ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਸੱਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ, ਨੇੜੇ ਦੌਲਤਪੁਰਾ, ਡਗਰੂ, ਇਹ ਆਂਢ ਗੁਆਂਢ ਦੇ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਆਹ ਸਕਰੀਨ ਤੇ ਤੁਸੀਂ ਚਾਰ ਜਾਨਵਰ ਵੇਖ ਰਹੇ ਆ, ਚਾਰੇ ਹੀ ਸੇਲ ਆ। ਇਹਨਾਂ ਦੇ ਵਿੱਚੋਂ ਦੋ ਤਿੰਨ ਤਾਂ ਸੂਈਆਂ ਸਵਾਈਆਂ ਕਿ ਸਾਰੀਆਂ ਸੂਈਆਂ?
ਦੋ ਸੂਈਆਂ ਸੂਈਆਂ, ਇੱਕ ਤੋਕੜ ਗੱਭਣ ਤੇ ਇੱਕ ਕੱਲੀ ਤੋਕੜ।
ਦੋ ਸੂਈਆਂ, ਸੂਈਆਂ ਚਾਰੇ ਹੀ ਆ ਫਿਰ। ਗੱਭਣ ਨਹੀਂ ਹੈ, ਸੂਈਆਂ ਚਾਰੇ ਹੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਤੇ ਇੱਕ ਤੋਕੜ ਆ, ਯਾਨੀ ਕਿ ਹੈਗੀਆਂ ਚਾਰੇ ਹੀ ਦੁੱਧ ਵਾਲੀਆਂ। ਜਾਇਜ਼ ਜੇ ਮੁੱਲ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
9464615952।
2 ਕੁ ਮਹੀਨੇ, 2 ਕੁ ਮਹੀਨੇ ਨਹੀਂ, ਪਰ ਗਰਮੀਆਂ 'ਚ ਉਹ ਰੇਹੜੀ ਇੱਥੇ ਨਹੀਂ ਹੁੰਦੀ ਸੀ, ਉਹ ਵਾਹਵਾ ਗਾਂਹ ਜੇ ਜਾਵੜੀ। ਇਹ ਤੋਂ ਹੀ ਸ਼ੁਰੂ ਕਰ ਲੈ ਨਸੀਬ।
ਇਹ ਬਾਈ ਦੂਜਾ ਸੂਆ ਸੂਈ ਵੀ ਆ, ਪਰਸੋਂ ਦੀ ਸੂਈ ਆ। ਝੱਗ ਵਾਲਾ ਦੁੱਧ ਹੋਊਗਾ 22-23 ਕਿਲੋ।
ਠੀਕ ਹੈ।
ਤੇ ਸਹੀ ਦੁੱਧ 20 ਤੋਂ ਬਾਹਰ ਹੋਊ।
ਠੀਕ ਹੈ।
ਦੁੱਧ ਮੰਨ ਲਓ।
ਉਹ 20 ਤੋਂ ਬਾਹਰ ਜੋਖਣ ਵਾਲਾ।
ਹਾਂ, ਜੋਖਣ ਵਾਲਾ, ਝੱਗ ਵਾਲਾ ਵੱਧ ਵਿਖਾਵਾ ਵੱਧ ਕਰੂਗੀ।
ਹਾਂ, ਠੀਕ ਹੈ।
ਚਵਾਈ ਚੂਈ ਦੀ ਇੱਕ ਨੰਬਰ ਆ।
ਦੋਸਤੋ, ਚਵਾਈ ਚੂਈ ਦੀ ਬਾਈ ਕਹਿੰਦਾ ਇੱਕ ਨੰਬਰ ਆ, ਯਾਨੀ ਕਿ ਜੇ ਤੁਸੀਂ ਜੋਖਣਾ ਨਹੀਂ, ਉਦਾਂ ਬਾਲਟੀ 'ਚ ਹੀ ਵੇਖਣਾ ਤੇ ਸਣੇ ਝੱਗ ਦਾ ਬਾਈ ਕਹਿੰਦਾ 22-23 ਕਿਲੋ ਹੋਊਗਾ, ਤੇ ਜੇ ਝੱਗ ਵਾਲੇ ਪਾਸੇ ਤੁਸੀਂ ਝਾਕਣਾ ਹੀ ਨਹੀਂ, ਜੋਖਣਾ ਕੰਡੇ ਤੇ, ਫੇਰ 20 ਕਿਲੋ ਤੋਂ ਬਾਹਰ ਹੋਊ, ਯਾਨੀ ਕਿ 2 ਕਿਲੋ ਘੱਟ ਮੰਨ ਲਓ। ਵਿਖਾਵੇ 'ਚ 2 ਕਿਲੋ ਦੁੱਧ ਵੱਧ ਵਿਖਾਉਂਦੀ ਆ। ਵੱਡੀ ਵਹਿੜ ਆ, ਵਜਨ ਵੁਜਨ ਬਹੁਤ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰ ਲਿਓ, ਕਿਉਂਕਿ ਵੀਡੀਓ 12:15 ਬਣਾ ਰਹੇ ਆ, 12 ਵੱਜ ਕੇ 14 ਮਿੰਟ ਤੇ। ਸ਼ਾਮ ਦੀ ਚਵਾਈ ਸਾਰਾ ਦਿਨ ਪਿਆ, ਇਹੀ ਕਿਤੇ ਆਥਣੇ ਵੀਡੀਓ ਬਣਾਉਂਦੇ ਸ਼ਾਮ ਨੂੰ 5-6 ਵਜੇ, ਹਵਾਨੇ ਤੋਂ ਦੁੱਗਣੇ ਵਿਖਾਉਣੇ, ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ ਹਜੇ। ਬਾਕੀ ਗੱਭਣ ਦਾ ਵਹਿਮ ਹੁੰਦਾ, ਇਹ ਤਾਂ ਸੂਈਆਂ ਸਵਾਈਆਂ ਹੈਗੀਆਂ, ਤੜਕੇ ਵੀ ਆ ਜੇ ਅਗਲਾ, ਆਥਣੇ ਵੀ ਆ ਜੇ, ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਚੋ ਲਿਓ। ਜਾਇਜ਼ ਜਿਹਾ ਮੁੱਲ ਆ।
1 ਲੱਖ ਤੇ 5000 ਦੀ।
ਕਿੰਨਾ ਕੁ ਦੁੱਧ ਪਿਆ ਜੂ?
30 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਮਾਲਕ ਨੇ।
30 ਕਿਲੋ ਦੀ?
ਕਿਲੋ ਦੁੱਧ ਉਹ ਕਹਿੰਦੇ ਪਹਿਲੇ ਸੂਏ ਚ ਹੋਇਆ ਸੀ। ਯਾਨੀ ਕਿ 28 ਦੇ ਵਿੱਚ 30 ਦੇ ਹੋ ਸਕਦਾ ਅਗਲੇ ਦੀ ਵੱਧ ਸੇਵਾ ਹੋਵੇ, ਵੈੜ ਭਲੀ ਭਲੀ ਸੋਹਣੀ ਆ। 30 ਤੋਂ ਪਲੱਸ ਬਾਅਦ ਨਹੀਂ, 30 ਤਾਂ ਮੌਜ ਨਹੀਂ ਪਾਊਗੀ।
ਠੀਕ ਹੈ।
ਹਾਂ।
ਦੋਸਤੋ, 1 ਲੱਖ ਤੇ 5000 ਬਾਈ ਇਹਦਾ ਮੁੱਲ ਕਰਦਾ। 26 ਕਿਲੋ ਦੁੱਧ ਬਾਈ ਦੱਸਦਾ ਕਿ ਇਹਨੇ ਦਿੱਤਾ ਪਹਿਲਾਂ ਨੇ, 30 ਕਿਲੋ ਦੁੱਧ ਦੀ ਗਾਰੰਟੀ ਆ। ਬਾਕੀ ਸੂਈ ਸਵਾਈ ਹੈਗੀ ਆ, ਤਾਜੀ ਸੂਈ ਆ ਜਿਹੜੀ ਬੌਲਾ ਇੰਨਾ ਚਵਾਈ ਜਾਂਦੀ ਆ, ਤੇ ਫਿਰ ਤਾਂ ਦੁੱਧ ਤਾਂ ਪਿਆ ਦੇਣਾ। ਬਾਕੀ ਕੋਈ ਸੌਦਾ ਕਰ ਲਿਆ, ਅੱਜ ਤੋਂ 5-7 ਦਿਨਾਂ ਨੂੰ ਇੰਨਾ ਦੁੱਧ ਚੋ ਕੇ ਲੈ ਜੀ।
ਕੱਦ ਵੇਖ ਲੈ, ਵੇਲ ਵੇਖ ਲੈ ਵੈੜ ਦੀ। ਕੋਈ ਛੋਟੀ ਨਾ ਸਾਂਭੇ।
ਸਹੀ ਆ। 2 ਨੰਬਰ ਤੇ ਆ ਜਾ।
ਇਹਨੂੰ ਬਾਈ ਮਹੀਨਾ ਮੰਨ ਲਿਆ, ਕੋਈ ਸਵਾ ਮਹੀਨਾ ਮੰਨ ਲਿਆ, ਉਹ ਖੜਾ ਇਹਦਾ।
ਆਹਾ।
ਹਾਂ।
ਠੀਕ ਆ।
ਤੇ ਇਸ ਟਾਈਮ 14 ਕਿਲੋ ਦੁੱਧ ਆ ਬਈ।
14?
ਹਾਂ।
ਚੋਣ ਵਾਲਾ ਕਿ ਗੱਲਾਂ ਵਾਲਾ?
ਚੋਣ ਵਾਲਾ। ਗੱਲਾਂ ਵਾਲਾ 15 ਕੁ ਵਾਲਾ, 16 ਕੁ ਵਾਲਾ।
ਠੀਕ ਹੈ।
ਭਾਵੇਂ 20 ਕੁ ਵਾਲਾ, ਗੱਲਾਂ ਵਾਲੇ ਨੂੰ ਕੀ ਹੈ ਯਾਰ।
ਠੀਕ ਹੈ।
ਚੋ ਹੀ ਲੈਣਾ ਕਿ ਨਹੀਂ?
ਭਰਾਵੋ, ਜਿਹੜੀ ਗੱਲ ਤੁਸੀਂ ਕਰਨੀ ਉਹ ਮੈਂ ਪਹਿਲਾਂ ਹੀ ਕਹਿ ਤੀ, ਚੋਣ ਵਾਲਾ ਕਿ ਗੱਲਾਂ ਵਾਲਾ। ਗੱਲਾਂ ਵਾਲਾ ਤਾਂ ਬਾਈ ਕਹਿੰਦਾ ਵੱਧ ਹੈ, ਪਰ ਜਿਹੜਾ ਤੁਸੀਂ ਚੋ ਲੈਣਾ 7 ਕਿਲੋ ਤੜਕੇ ਆ, 7 ਕਿਲੋ ਆਥਣੇ ਆ, 14 ਕਿਲੋ ਦੁੱਧ ਜਰਸੀ ਥੱਲੇ ਤਿਆਰ ਆ। ਆ ਇਹਦਾ ਬੱਚਾ ਭੱਬੂ ਬਛੜਾ।
ਜਰਸੀ ਚੰਗੀ ਆ, ਕੱਦ ਕਾਠ ਵਾਲੀ ਆ, ਲੋਕਲ ਵੈੜ ਲਈ ਆ, ਕੋਈ ਉਧਰਲੀ ਨਾ ਸਮਝ ਲਓ, ਉਧਰਲੀ ਤਾਂ ਹੈ ਨਹੀਂ ਇਹ। 14 ਕਿਲੋ ਤਿਆਰ ਆ, 7 ਕਿਲੋ ਸਵੇਰ, 7 ਕਿਲੋ ਸ਼ਾਮ ਨੂੰ। ਜਾਇਜ਼ ਜਿਹਾ ਮੁੱਲ, ਹੁਣ ਉਹਦੇ ਵਾਂਗੂ ਨਾ ਬਾਹਲਾ ਕਰਦੀਂ ਮੁੱਲ।
56,000 ਦੀ।
ਮਾਣ ਤਾਣ ਹੋ ਜੂ?
ਕਰਦੇ ਆ।
56,000 ਦੀ ਦੇ ਦੇਣੀ ਆ ਤੇ ਵਿੱਚੋਂ ਮਾਣ ਤਾਣ ਹੋ ਜੂ, ਕਿਉਂਕਿ ਤੁਹਾਨੂੰ ਵੀ ਪਤਾ 40 40, 45 45 ਹਜ਼ਾਰ ਦੀਆਂ ਤਾਂ ਹਿਮਾਚਲ ਵਾਲੀਆਂ ਜਰਸੀਆਂ ਵਿਕੀ ਜਾਂਦੀਆਂ। ਅਗਲਾ ਗੱਭਣ ਦਿੰਦਾ ਹੁੰਦਾ ਕਹਿ ਕੇ, ਪਤਾ ਨਹੀਂ ਉਹਨਾਂ ਦੇਣਾ ਕਿ ਨਹੀਂ ਦੇਣਾ, ਪਰ ਇਹਦੇ ਥੱਲੇ ਤਾਂ ਤਿਆਰ ਹੈ 14 ਕਿਲੋ। ਉਹ ਹਿਸਾਬ ਨਾਲ 56,000 ਜਾਇਜ਼ ਹੀ ਮੁੱਲ ਆ। ਜਿਹੜੀ ਤੁਸੀਂ ਗੱਭਣ ਲਓਗੇ, ਅਗਲੇ ਨੇ ਕਹਿ ਦੇਣਾ ਬਾਈ 14 ਦਿੱਤਾ ਯਾਰ, ਕਿ 15 ਦੇ ਦੂ, 16 ਦੇ ਦੂ, ਮੁੱਲ ਇਹਦਾ 50,000, ਪਰ ਇਹਦੇ ਥੱਲੇ ਤਾਂ ਚੋਣ ਵਾਲਾ, ਤੜਕੇ ਵੀ ਚੋ ਲਿਓ, ਆਥਣੇ ਚੋ ਲਿਓ। ਤੇ ਆਪਾਂ ਤਾਂ ਅੱਗੇ ਵੀ ਕਹਿ ਦਿੰਦੇ ਭਰਾਵੋ, ਗੱਭਣ ਨਾ ਲਿਆ ਕਰੋ, ਗੱਭਣ ਨਾਲੋਂ ਤਰਜੀਹ ਦਿਆ ਕਰੋ ਸੂਈ ਸਵਾਈ ਨੂੰ। ਤੇ ਜਿਹੜੇ ਬੰਦੇ ਨੂੰ ਪੂਰਾ ਪਤਾ ਕਿ ਜਾਨਵਰ ਨੇ ਕਿੰਨਾ ਦੁੱਧ ਦੇਣਾ, ਕਿੰਨਾ ਨਹੀਂ ਦੇਣਾ, ਕਿਉਂਕਿ ਕਈ ਭੈਣ ਭਰਾ ਤਾਂ ਮੈਨੂੰ ਫੋਨ ਲਾ ਲੈਂਦੇ, ਬਾਈ ਯਾਰ ਹਿੰਮਤ, ਆਪਾਂ ਨੂੰ ਜਾਨਵਰਾਂ ਦਾ, ਗਾਵਾਂ ਦਾ ਬਾਹਲਾ ਪਤਾ ਨਹੀਂ, ਤੇ ਫਲਾਨੇ ਬੰਦੇ ਦੀ ਅਸੀਂ ਵੀਡੀਓ ਵੇਖੀ ਸੀ, ਉਹਦੀ ਵਹਿੜ ਇੰਨਾ ਕੁ ਦੁੱਧ ਦੇ ਦੂਗੀ। ਤੇ ਉਦੋਂ ਵੀ ਆਪਾਂ ਹਰੇਕ ਭੈਣ ਨੂੰ ਇਹੀ ਭੈਣ ਭਰਾ ਨੂੰ ਸਲਾਹ ਦੇਈਦੀ ਆ ਕਿ ਜੇ ਤੁਹਾਨੂੰ ਨਹੀਂ ਪਤਾ ਫਿਰ ਗੱਭਣ ਪਸ਼ੂ ਨਾ ਲਓ, ਸੂਇਆ ਸਵਾਇਆ ਲੈ ਲਓ। ਉਹ ਤਾਂ ਜੋ ਕੁਛ ਹੋਣਾ ਤੁਹਾਡੇ ਸਾਹਮਣੇ ਆ ਜਾਣਾ, ਤੁਸੀਂ ਚੋ ਕੇ ਵੇਖ ਲੈਣਾ ਦੁੱਧ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ। ਪਰ ਜਿਹੜੇ ਬੰਦੇ ਨੂੰ ਪਤਾ ਉਹ ਗੱਭਣ ਲੈ ਲੇ, ਭਾਵੇਂ ਸੂਇਆ ਸਵਾਇਆ ਲੈ ਲੇ, ਉਹਨੂੰ ਕੋਈ ਬਾਹਲਾ ਮੈਟਰ ਨਹੀਂ ਕਰਦਾ, ਕਿਉਂਕਿ ਵਪਾਰੀ ਸਾਰੇ ਗੱਭਣ ਹੀ ਲੈਂਦੇ ਆ, ਅਗਲੇ ਨੇ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਲੈਣਾ ਹੁੰਦਾ। ਮੈਂ ਘਰੇਲੂ ਬੰਦੇ ਦੀ ਗੱਲ ਕਰ ਰਿਹਾ, ਮੈਂ ਵਪਾਰੀ ਦੀ ਨਹੀਂ ਗੱਲ ਕਰਦਾ। ਘਰੇ ਦੁੱਧ ਪੀਣ ਵਾਲੇ ਬੰਦਿਆਂ ਨੂੰ ਸਲਾਹ ਦਿੱਤੀ ਹੈ ਕਿ ਜ਼ਿਆਦਾ ਮਾਲ ਸੂਇਆ ਸਵਾਇਆ ਲਿਆ ਕਰੋ। 3 ਨੰਬਰ ਤੇ ਆ ਜਾ।
ਇਹ ਬਾਈ 3.5 ਦੀ ਚੈੱਕ ਪਾਸ ਹੋਈ।
ਤੋਕੜ ਗੱਭਣ ਆ ਇਹ।
7 ਕਿਲੋ ਦੁੱਧ।
ਕਿੰਨੇ ਦੀ?
40,000 ਦੀ।
3.5 ਦੀ ਗੱਭਣ ਆ, 7 ਕਿਲੋ ਦੁੱਧ ਆ, 40,000 ਦੀ ਦੇ ਦੇਣੀ ਆ। ਵੈੜ ਡੱਬੀ ਆ, ਪ੍ਰਿੰਟ ਵਾਲੀ ਆ, 3.5 ਮਹੀਨੇ ਹਜੇ ਦੁੱਧ ਪਿਆ ਜੂਗੀ। ਤੇ ਮਗਰਲੇ 2 ਕੁ ਮਹੀਨੇ ਸਾਂਭ ਲਓਗੇ, ਸੇਵਾ ਸੰਭਾਲ ਵਧੀਆ ਕਰ ਲਓਗੇ, ਕੋਈ ਦੋ ਕੁ ਗੱਟੇ ਫੀਡ ਦੇ ਪਾ ਲਓਗੇ, ਕਿਉਂਕਿ ਦੁੱਧ ਵਾਲੇ ਪਾਸੋਂ ਉਹਨੂੰ ਡਰਾਈ ਕਰ ਦਿਓ 2 ਮਹੀਨੇ ਪਹਿਲਾਂ। ਜੇ ਡਰਾਈ ਕਰੋਗੇ ਟਾਈਮ ਨਾਲ ਫੇਰ ਹੀ ਇਹਨੇ ਰਾਜੀ ਹੋਣਾ। ਦੋ ਤਿੰਨ ਗੱਟੇ, ਜੇ ਇੱਕ ਗੱਟਾ ਵੱਧ ਪਾ ਲਓਗੇ, ਉਹੀ 5-7 ਹਜ਼ਾਰ ਵੱਧ ਵਟਾ ਜੂ। ਰਾਜੀ ਦੀ ਗੱਲ ਕਰਦਾ ਮੈਂ, ਜੇ ਲਿੱਸੀ ਰੱਖ ਲਈ ਫਿਰ ਤਾਂ ਉਨੇ ਕੁ ਪੈਸੇ ਵਟਾਉਣੇ ਆ, ਪਰ ਜੇ ਰਾਜੀ ਕਰ ਲਓਗੇ ਦੁੱਗਣੇ ਪੈਸੇ ਵਟਾ ਜੂਗੀ। ਬਾਹਲੇ ਮੈਂ ਕਹਿੰਦਾ ਨਹੀਂ, 40 ਆ ਹੁਣ ਮੁੱਲ ਆ, ਵਿੱਚੋਂ ਮਾਣ ਤਾਣ ਵੀ ਹੋ ਜੂ। 75-80 ਹਜ਼ਾਰ ਦੀ ਵਹਿੜ ਆ ਤਿਆਰ ਹੋਈ, ਵਧੀਆ ਰਾਜੀ ਕਰ ਲਓਗੇ, ਇੱਕ ਨੰਬਰ ਵਹਿੜ ਵਾਂਗੂ। ਲਾਸਟ ਤੇ ਆ ਜਾ।
ਇਹਦੇ ਨਾਲ 5 ਕਿਲੋ ਦੁੱਧ।
ਤੋਕੜ।
ਤੋਕੜ।
ਕਿੰਨੇ ਦੀ?
7000 ਦੀ।
7 ਦੀ।
ਹਾਂ, ਜਮੀ ਜਾਇਜ਼।
5 ਕਿਲੋ ਦੁੱਧ ਆ, ਜੇ ਕਿਸੇ ਭੈਣ ਭਰਾ ਨੇ ਦੁੱਧ ਦਾ ਬੁੱਤਾ ਲਾਉਣਾ, ਕਿ 5-6 ਕਿਲੋ ਦੁੱਧ ਵਾਲੀ ਵਹਿੜ ਚਾਹੀਦੀ ਹੈ ਤੇ 5 ਕਿਲੋ ਦੁੱਧ ਕੰਡੇ ਵਾਲਾ ਦੇ ਦੇਣੀ ਆ 7000 ਦੀ। ਕ੍ਰਾਸ ਜਿਹਾ ਅੰਗ ਆ, ਦੁੱਧ ਵੀ ਮੱਝਾਂ ਵਰਗਾ, ਬਾਕੀ ਹੈ ਵੀ ਤੋਕੜਾ। ਤੋਕੜਾ ਪਸ਼ੂ ਦਾ ਤਾਂ ਸੱਜਰ ਨਾਲੋਂ ਤੋਕੜੀ ਦਾ ਫੈਟ ਉਹੀ ਵੱਧ ਆਉਣ ਲੱਗ ਪੈਂਦੀ ਹੁੰਦੀ ਆ, ਉਹ ਭਾਵੇਂ ਗਾਂ ਹੋਵੇ ਭਾਵੇਂ ਮੱਝ ਹੋਵੇ। ਇੱਕ ਹੈ ਕ੍ਰਾਸ ਹੈ, ਕ੍ਰਾਸ ਅੰਗ ਦੀ ਤਾਂ ਚਲੋ ਫੈਟ ਉਹੀ HF ਦੇ ਮੁਕਾਬਲੇ ਵੱਧ ਆਉਂਦੀ। ਇੱਕ ਥਣ ਤਿਲ ਆ, ਤਿੰਨ ਥਣ ਹੀ ਚੱਲਦੇ ਆ।
ਤਿੰਨ ਥਣ ਓਕੇ ਜਮਾ।
ਤਿੰਨਾਂ ਥਣਾਂ ਦੀ ਗਾਰੰਟੀ ਹੈ, ਇੱਕ ਥਣ ਨਹੀਂ ਚੱਲਦਾ। 7000 ਦੀ ਦੇ ਦੇਣੀ ਆ, 5 ਕਿਲੋ ਦੁੱਧ ਹੈ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਪਹਿਲੀਆਂ ਤਾਂ ਪੂਰੀਆਂ ਚੰਗੀਆਂ, ਇੱਕ ਨੰਬਰ ਦੀ 30 ਕਿਲੋ ਦੀ ਗਾਰੰਟੀ ਆ। ਅੱਜ ਡੱਬਿਆਂ ਨਾਲ ਮਿਲਣਾ ਤਾਂ 22-23 ਲੀਟਰ ਹੋਊ, ਕੰਡੇ ਤੇ ਜੋਖਣਾ ਤਾਂ 20 ਕਿਲੋ ਹੋਊਗਾ। ਨਾੜੂਆ ਨਾਲ ਆ ਬੱਚੇ ਦਾ, ਪੰਜਾਂ ਕੁ ਦਿਨਾਂ ਦੀ ਸੂਈ ਆ। ਸਹੀ ਮਾਇਨੇ ਪਸ਼ੂ ਦਾ ਹੀ ਬਾਹਰੀ ਦਿਨੀ ਕਣਕ ਕੁਣ ਚੱਲ ਕੇ ਦੁੱਧ ਤੇ ਆਉਂਦਾ। 30 ਕਿਲੋ ਦੁੱਧ ਦੀ ਬਾਈ ਕਹਿੰਦਾ ਗਾਰੰਟੀ, ਅੱਜ ਲੈ ਜਾਣੀ ਤਾਂ 22-23 ਲੀਟਰ ਹੈਗਾ, ਕੰਡੇ ਵਾਲਾ 20 ਕਿਲੋ ਆ ਤੇ ਪੰਜਾਂ ਸੱਤਾਂ ਦਿਨਾਂ ਨੂੰ ਅਗਲਾ 30 ਕਿਲੋ ਚੋ ਕੇ ਲੈ ਜੇ। 2 ਨੰਬਰ ਥੱਲੇ 14 ਕਿਲੋ ਜਰਸੀ ਥੱਲੇ ਦੁੱਧ ਤਿਆਰ ਹੈ, 56,000 ਦੀ ਦੇ ਦੇਣੀ ਆ, 40,000 ਦੀ। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ ਫੋਨ ਲਾ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।